ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਇਸ ਟਾਈਮ ਜਤਿਨ। ਤੇ ਮੌਕੇ ਦੀ ਜਿਹੜੇ ਹਾਲਾਤ ਨੇ, ਪਿੰਡ ਜੈ ਸਿੰਘ ਵਾਲਾ ਬਠਿੰਡਾ ਦਿਹਾਤੀ ਦਾ ਪਿੰਡ ਹੈ, ਤਾਂ ਤਮਾਮ ਤਸਵੀਰਾਂ ਦਿਖਾ ਦਿੰਦਾ ਜੋ ਕਿਸਾਨ ਆਗੂ ਦਿਖਾ ਰਿਹਾ ਤੁਹਾਨੂੰ ਮੈਂ। ਲਗਾਤਾਰ ਕਿਸਾਨ ਆਗੂ ਆਪਦੇ ਪ੍ਰੋਟੈਸਟ ਕਰ ਰਹੇ ਨੇ। ਤਮਾਮ ਤਸਵੀਰਾਂ ਨੇ ਜੈ ਸਿੰਘ ਵਾਲਾ ਤੋਂ, ਦਿਹਾਤੀ ਬਠਿੰਡਾ ਹੈ। ਤਾਂ ਲਗਾਤਾਰ ਜਿੱਥੇ ਬੀਜੇਪੀ ਕਾਰਜਕਰਤਾ ਦਾ ਜਿਹੜੇ ਉਮੀਦਵਾਰ ਹੈ ਬੀਬਾ ਪਰਮਪਾਲ ਕੌਰ ਦਾ ਵਿਰੋਧ ਲਗਾਤਾਰ ਜਾਰੀ ਹੈ, ਤਾਂ ਉੱਥੇ ਹੀ ਕੱਲ੍ਹ ਦੀ ਪਟਿਆਲਾ ਦੀ ਰੈਲੀ ਤੋਂ ਬਾਅਦ ਜੋ ਸੂਬਾ ਪ੍ਰਧਾਨ ਸੁਨੀਲ ਜਾਖੜ ਦੇ ਬਿਆਨ ਤੋਂ ਬਾਅਦ ਕਿਸਾਨਾਂ ਦੇ ਵਿੱਚ ਜਿਹੜਾ ਲਗਾਤਾਰ ਜੋਸ਼ ਆ ਉਹ ਵੱਧਦਾ ਨਜ਼ਰ ਆ ਰਿਹਾ। ਤਮਾਮ ਤਸਵੀਰਾਂ ਨੇ ਜੋ ਕਿਸਾਨ ਜਥੇਬੰਦੀ ਦੀਆਂ, ਜਿੱਥੇ ਕਿ ਸੂਬਾ ਪ੍ਰਧਾਨ ਸੁਨੀਲ ਜਾਖੜ ਦਾ ਜਿਹੜਾ ਬਿਆਨ ਸੀਗਾ ਕਿ ਲਗਾਤਾਰ ਜਿਹੜੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਕਿਸਾਨ ਆਗੂ, ਤਾਂ ਉਹਨਾਂ ਦੇ ਉੱਤੇ ਗੱਲ ਕਰਾਂਗੇ ਅੱਜ। ਤਾਂ ਲਗਾਤਾਰ ਤਸਵੀਰਾਂ ਨੇ, ਕੱਲ ਸੁਨੀਲ ਜਾਖੜ ਦਾ ਬਿਆਨ ਆਇਆ ਸੀ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿਸਾਨ ਆਗੂਆਂ ਵੱਲੋਂ।
ਇਹਨਾਂ ਦਾ ਤਾਂ ਨਾ ਦਿਮਾਗੀ ਸੰਤੁਲਨ ਵਿਗੜਿਆ ਪਿਆ ਬੀਜੇਪੀ ਦਾ। ਹੁਣ ਇਹਨਾਂ ਨੂੰ ਕੁਝ ਦੀਂਹਦਾ ਨਹੀਂਗਾ, ਪਿੰਡਾਂ 'ਚ ਲੋਕ ਵੜਨ ਨਹੀਂ ਦਿੰਦੇ। ਬਿਆਨ ਦੇਣ ਵੇਲੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕੀ ਕਹਿ ਜਾਂਦੇ ਆ, ਪਰ ਇੱਥੇ ਆ ਕੇ ਵੇਖ ਲੈਣਾ ਵੀ ਇਹ ਕਿਸਾਨ ਹੈ ਜਾਂ ਕੋਈ ਵੱਡੇ ਏਸੀਆਂ 'ਚ ਰਹਿਣ ਵਾਲੇ ਆਗੂ ਨਾ। ਇੱਥੇ ਕਿਸਾਨ ਹੀ ਆ ਜਿਹੜੇ ਸੜਕਾਂ ਤੇ ਖੜੇ ਨਾ। ਪਰ ਇਹ ਜਿਹੜੇ ਬੀਜੇਪੀ ਦੇ ਪਿੰਡਾਂ ਦੇ ਵਿੱਚ ਸੱਦਣ ਵਾਲੇ ਆ, ਇਹਨਾਂ ਨੂੰ ਵੀ ਅਸੀਂ ਆਨੇ ਆ ਤੇ ਅਸੀਂ ਤਾਂ ਇਹ ਪਰਮਪਾਲ ਕੌਰ ਨੂੰ ਵੀ ਆਨੇ ਵੀ ਤੂੰ ਜਿੱਤਣਾ ਤਾਂ ਹੈ ਨਹੀਂ, ਨਾਲੇ ਤਾਂ ਤੂੰ ਸਾਨੂੰ ਗਰਮੀ ਮਾਰਦੀ ਆ, ਨਾਲੇ ਆਪ ਤੁਰੀ ਫਿਰਦੀ ਆ, ਆਰਾਮ ਨਾਲ ਘਰੇ ਬਹਿ ਜਾ, ਵੋਟ ਵਾਟ ਨਹੀਂ ਤੈਨੂੰ।
ਅਗਲੀ ਦਾ ਕਰੋੜਾਂ ਰੁਪਈਆ ਲੱਗਾ, ਅਗਲੀ ਕਿਵੇਂ ਘਰੇ ਬਹਿ ਜੇ?
ਉਹ ਕਰੋੜਾਂ ਰੁਪਈਆ ਤਾਂ ਲੱਗਿਆ, ਉਹਨੇ ਦਾ ਬਾਲਟੀ ਵਾਲੇ ਉਦੋਂ ਵੱਧ ਦੇ ਦਿੰਦੇ ਆ ਇਹਨਾਂ ਨੂੰ ਪੈਸਿਆਂ ਦੇ ਮਾਰੇ। ਇਹ ਤਾਂ ਦਲ ਬਦਲੂ ਆ, ਕਦੇ ਅਕਾਲੀਆਂ 'ਚ ਕਦੇ ਬੀਜੇਪੀ 'ਚ ਆ ਜਾਂਦੇ ਆ। ਜਦੋਂ ਇਹਨਾਂ ਦਾ ਕੋਈ ਈਡੀ ਦੀ ਰੇਡ ਵੱਜਦੀ ਆ, ਉਦੋਂ ਆਉਂਦੇ ਤਾਂ ਗਲ ਨੱਪ ਲੈਂਦੇ ਆ, ਹੋਰ ਇਹ ਲੋਕਾਂ ਦਾ ਤਾਂ ਇਹਨਾਂ ਨੂੰ ਕੋਈ ਫਿਕਰ ਨਹੀਂ।
ਕੱਲ ਮੋਦੀ ਆਇਆ ਸੀ ਪਟਿਆਲੇ, ਕਹਿੰਦੇ ਵੱਖ-ਵੱਖ ਕਹਿੰਦੇ ਪੰਜਾਬੀ ਲੁੱਕ 'ਚ ਬੋਲਿਆ ਕਹਿੰਦੇ।
ਨਹੀਂ, ਬੰਨੀ ਤਾਂ ਹੁਣ ਉਹਦੇ ਬਹੁਤ ਵਧੀਆ, ਦਸਤਾਰ ਵੀ ਚੰਗੀ ਬੰਨੀ ਸੀ। ਜਿਹੋ ਜਿਹਾ ਉਹ ਆਉਂਦਾ ਵੀ ਜਿਹੋ ਜਿਹਾ ਦੇਸ਼ ਉਹੋ ਜਿਹਾ ਭੇਸ ਕਰ ਲੈਂਦਾ ਉਹ, ਕਦੇ ਦਾੜੀ ਰੱਖ ਲਈ, ਕਦੇ ਬੋਦੀ ਰੱਖ ਲਈ। ਉਹ ਤਾਂ ਅੱਡੋ ਅੱਡੀ ਆਪਦੇ ਡਰਾਮੇ ਕਰਦਾ ਫਿਰਦਾ ਮੋਦੀ ਮੋਦੀ। ਫਿਰ ਚਾਰ ਚੁਫੇਰੇ ਸੜਕਾਂ ਬਲੌਕ ਕਰਤੀਆਂ, ਸਾਨੂੰ ਉੱਥੇ ਜਾਣ ਹੀ ਨਹੀਂ ਦਿੱਤਾ ਨੇੜੇ ਤਾਂ ਉਹਨਾਂ ਦੇ। ਉੱਥੇ ਪੁਲਿਸ ਪ੍ਰਸ਼ਾਸਨ ਲਾ ਕੇ ਪੰਜਾਬ ਸਰਕਾਰ ਵੀ ਇਹਨਾਂ ਦੀ ਪੂਰੀ ਪਿੱਠ ਥਾਪੜ ਰਹੀ ਹੈ। ਪੰਜਾਬ ਸਰਕਾਰ ਦੀ ਪੁਲਿਸ ਹੈ ਜਿਹੜੀ ਇਹ ਲਾਉਂਦੀ ਹੈ ਵੀ
ਇਹ ਬੀ ਟੀਮ ਸਮਝਦੇ ਹੋ? ਬੀ ਟੀਮ ਸਮਝਦੇ ਹੋ?
ਇਹ ਬੀ ਟੀਮ ਕੀ, ਹੁਣ ਤਾਂ ਇਹ ਹੋ ਗਈ, ਵਿੱਚ ਹੀ ਰਲੇ ਨੇ। ਹੁਣ ਤਾਂ ਇੱਧਰ ਕਾਂਗਰਸ ਨਾਲ ਸਮਝੌਤਾ ਕਰੀ ਬੈਠੇ ਹਰਿਆਣੇ 'ਚ, ਇਹ ਪੰਜਾਬ ਦੇ ਵਿੱਚ ਅੱਡ ਲੜੀ ਜਾਂਦੇ ਬੀਜੇਪੀ ਨਾਲ। ਅਸੀਂ ਤਾਂ ਪਹਿਲਾਂ ਤੋਂ ਹੀ ਆਂਹਦੇ ਸੀ, ਜਦੋਂ ਇਹਨਾਂ ਦੀ ਦਿੱਲੀ 'ਚ ਸਰਕਾਰ ਬਣੀ ਸੀ, ਵੀ ਐਮਪੀ ਸਾਰੇ ਇਹਨਾਂ ਦੇ ਜਿੱਤ ਜਾਂਦੇ ਆ, ਐਮਐਲਏ ਸਾਰੇ ਇਹਨਾਂ ਦੇ ਜਿੱਤਦੇ ਆ, ਤੇ ਹੋਰ ਜੇ ਇਹ ਬੀ ਟੀਮ ਨਹੀਂ ਤਾਂ ਹੋਰ ਕੀ ਹੈ?
ਲਗਾਤਾਰ ਬੀ ਟੀਮ ਨਹੀਂ ਤਾਂ ਹੋਰ ਕੀ ਹੈ। ਤਾਂ ਹੋਰ ਵੀ ਜਿਹੜੇ ਕਿਸਾਨ ਆਗੂ ਨਾਲ ਵੀ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਤਮਾਮ ਤਸਵੀਰਾਂ। ਬਾਈ, ਲਗਾਤਾਰ ਵਿਰੋਧ ਕਰ ਰਹੇ ਹੋ, ਕੀ ਲੱਗਦਾ ਹੈ ਬੀਜੇਪੀ ਵਾਲੇ ਮੰਨ ਜਾਣਗੇ?
ਉਹ ਮੰਨਣਗੇ ਬੀਜੇਪੀ ਵਾਲੇ? ਬੀਜੇਪੀ ਵਾਲੇ ਨੇ ਘੱਟ ਲਿਆ ਦਾਂਗੇ ਨੱਕ 'ਚ। ਜਦੋਂ ਮੀਡੀਆ ਵਾਲਿਆਂ ਨੂੰ ਵੋਟ ਹੀ ਨਹੀਂ ਮਿਲਦੀ ਕਿਤੋਂ, ਇਹਦਾ ਕੜੱਪ ਚੌਧਰੀ ਦਾਰੂ ਦੀ ਘੁੱਟ ਵਾਲੇ ਹੈਗੇ ਸਾਰੇ। ਹਾਂ, ਇਹਦਾ ਠੂਠੀ ਠੂਠੀ ਹੱਥ ਨੇ ਪਿੰਦੇ ਜਾਣਗੇ, ਬੋਤਲ ਬੋਤਲ ਪੀ ਕੇ ਸੌਂ ਜਾਣਗੇ, ਤੜਕੇ ਫਿਰ ਹੋਰ ਕਿਤੇ ਜਾਵ।
ਕੀ ਲੱਗਦਾ ਦਿਹਾੜੀਆਂ ਤੇ ਬੁਲਾਏ ਹੋਏ ਆ?
ਕਿਹੜੇ ਇਹ ਸਭ ਦਿਹਾੜੀਆਂ ਦੂੜੀਆਂ ਵਾਲੇ ਆ ਇਹ, ਇਹਨਾਂ 'ਚ ਕੋਈ ਖਾਸ ਆਪਦਾ ਬੰਦਾ।
ਤੁਹਾਨੂੰ ਵੀ ਕਹਿੰਦੇ ਤੁਸੀਂ ਕਿਸਾਨ ਹੈ।
ਕੌਣ?
ਇਹਦਾ ਹੁਣ
ਉਹ ਸਾਡੇ ਨਾਲ ਚੱਲ ਕੇ ਦੇਖੋ ਜੀ, ਸਾਡੇ ਨਾਲ ਚੱਲ ਕੇ ਦੇਖੋ ਵੀ ਅਸੀਂ ਕਿਸਾਨ ਆ ਕਿ ਨਹੀਂ।
ਬੀਜੇਪੀ ਨੂੰ ਉਹ ਸਪੋਰਟ ਕਰਦੇ ਹੋਣਗੇ ਜਿਹੜੇ ਪਿੰਡ ਦੇ ਮਾੜੇ ਅਨਸਰ ਹੋਣਗੇ, ਕਿਸੇ ਨੇ ਬਲੈਕ ਕਰਨੀ ਹੋਈ ਜਾਂ ਕੋਈ ਹੋਰ ਮਾੜੇ ਕੰਮ ਕਰਦੇ ਹੋਏ, ਉਹੋ ਜਿਹੇ ਬੰਦੇ ਸਪੋਰਟ ਕਰਦੇ ਆ। ਜਿਹੜਾ ਸਹੀ ਬੰਦਾ ਉਹ ਬੀਜੇਪੀ ਪਾਰਟੀ ਨੂੰ ਸਪੋਰਟ ਨਹੀਂ ਕਰੂਗਾ।
ਪੈਸੇ ਲੈ ਕੇ ਬੀਜੇਪੀ ਵੱਲ ਹੋ ਗਏ, ਸਾਰਿਆਂ ਨੇ ਪੈਸੇ ਲਏ ਆ। ਜਿਹੜੇ ਵੀ ਸ਼ਹਿਰ 'ਚ ਵੀ ਵੱਡੇ ਬੰਦੇ ਇਹਨਾਂ ਨਾਲ ਜੁੜ ਰਹੇ ਆ।
ਕੰਮ ਕਰਨੇ ਆ, ਮਤਲਬ ਜਿਨ੍ਹਾਂ ਨੇ ਕੰਮ ਕਰਨੇ ਆ, ਉਹ ਇਹਨਾਂ ਦੀ ਸਪੋਰਟ ਕਰਨਗੇ।
ਇਹਨਾਂ ਨੇ
ਹੋਰ ਬੰਦਾ ਸਹੀ ਬੰਦਾ ਨਹੀਂ ਸਪੋਰਟ ਨਹੀਂ ਕਰੂਗਾ ਪਾਰਟੀ ਨੂੰ।
ਕੀ ਬਾਪੂ, ਚਾਰ ਚਾਰ ਵਾਰੀ
ਪਾਰਟੀਆਂ ਬਦਲਦੀਆਂ ਇਹਨਾਂ ਨੇ, ਕਦੇ ਕਿਸੇ ਪਾਰਟੀ ਨਾਲ, ਕਦੇ ਕਿਸੇ ਚ ਹੋ ਜਾਂਦੇ ਆ।
ਮਲੂਕਾ ਪਰਿਵਾਰ ਤਾਂ ਪਹਿਲਾਂ ਅਕਾਲੀਆਂ ਚ ਹੁੰਦਾ ਸੀ।
ਤੇ ਹੁਣ ਪਹਿਲਾਂ ਬੀਜੇਪੀ ਚ ਆ ਗਿਆ, ਇਹਨਾਂ ਨੂੰ ਟਿਕਟ ਨਹੀਂ ਦਿੱਤੀ, ਬੀਜੇਪੀ ਚ ਆ ਗਏ। ਆਪ ਉਹ ਇਟਲੀ ਵੱਜਾ ਮਲੂਕਾ।
ਟਿਕਟਾਂ ਦੇ ਭੁੱਖੇ ਆ, ਟਿਕਟਾਂ ਦੇ ਭੁੱਖੇ ਆ। ਬੀਜੇਪੀ 'ਚ ਟਿਕਟਾਂ ਮਿਲ ਜਾਂਦੀਆਂ ਵੀ ਕਈ ਬੰਦੇ ਨਹੀਂ ਜੁਆਇਨ ਕਰਦੇ।
ਅਮੀਰਗੜ੍ਹ ਆ, ਕੋਈ ਹੋਰ ਤਾਂ ਨਹੀਂ ਹੋ ਗਿਆ? ਤੇ ਫਿਰ ਅੱਜ ਉਹ ਉੱਥੇ ਵੱਜਿਆ, ਇਹਨੂੰ ਇੱਧਰ ਕਰ ਗਿਆ।
ਤੋਂ ਹਜੇ ਵੀ ਅਕਾਲੀਆਂ ਚ ਹੀ ਕਹਿੰਦੇ ਆ।
ਨਹੀਂ, ਅਕਾਲੀਆਂ ਚ ਕਿਤੇ ਨਹੀਂ।
ਜਿਹੜੇ ਇਹਨਾਂ ਦੇ ਵਰਕਰ ਆ, ਉਹ ਵੀ ਤਿੰਨ ਤਿੰਨ ਪਾਰਟੀਆਂ ਪਹਿਲਾਂ ਬਦਲੀ ਬੈਠੇ ਆ ਇਹਨਾਂ ਵਾਂਗੂ, ਠੀਕ ਹੈ ਜੀ। ਕਦੇ ਅਕਾਲੀਆਂ ਦੇ ਵਿੱਚ, ਕਦੇ ਕਾਂਗਰਸਾਂ ਦੇ ਵਿੱਚ, ਕਦੇ ਆਪ ਦੇ
ਜਿਹੜੀ ਸਰਕਾਰ ਨੂੰ ਲੱਗਦਾ ਵੀ ਇਹ ਚੜ੍ਹ ਰਹੀ ਆ, ਇੱਧਰ ਆਪਣੀ ਪਹੁੰਚ ਵਧਗਾ, ਮਾੜੇ ਕੰਮ ਕਰ ਸਕਦੇ ਆ, ਉਹ ਉੱਧਰ ਹੋ ਜਾਂਦੇ ਆ। ਕਦੇ ਅਕਾਲੀਆਂ ਵੱਲ, ਕਦੇ ਕਾਂਗਰਸੀਆਂ ਵੱਲ, ਕਦੇ ਆਮ ਆਦਮੀ।
ਪੰਜਾਬ ਸਰਕਾਰ ਵੀ ਬੀਜੇਪੀ ਦੀ ਹਮਾਇਤ ਕਰਦੀ ਹੈ।
ਉਹਦਾ ਕਰਦੀ ਕਰਦੀ ਹੈ।
ਉਹਨਾਂ ਨੇ ਤਾਂ ਐਨਐਸਏ ਲਾ ਕੇ ਸਾਡੇ ਮੁੰਡੇ ਜਿਹੜੇ ਬਾਹਰ ਸਿੱਟੇ ਆ ਡਿਬਰੂਗੜ੍ਹ ਜੇਲ੍ਹਾਂ 'ਚ, ਉਹ ਆਮ ਆਦਮੀ ਤੇ ਬੀਜੇਪੀ ਤੋਂ ਉਹਨਾਂ ਨੇ ਕਲੈਬ ਕਰਕੇ ਸਿੱਟੇ ਆ।
ਇੱਕ ਵਿਧਾਇਕ ਦੀ ਵੀਡੀਓ ਵਾਇਰਲ ਹੋਈ ਜਾਂਦੀ ਹੈ, ਕਹਿੰਦਾ ਜੇ ਬਾਹਲੀ ਤਿੰਨ ਪੰਜ ਕਰਨਗੇ ਕਿਸਾਨ ਤਾਂ ਡਿਬਰੂਗੜ੍ਹ ਜੇਲ੍ਹ 'ਚ ਜਾਊਂਗੇ।
ਕੋਈ ਗੱਲ ਨਹੀਂ, ਉਹਨਾਂ ਨੂੰ ਡਿਬਰੂਗੜ੍ਹ ਵਾਲੇ ਵੀ ਅਸੀਂ ਪੰਜਾਬ 'ਚ ਲੈ ਕੇ ਆਵਾਂਗੇ, ਜਿਤਾਵਾਂਗੇ ਸਾਰੇ ਬੰਦਿਆਂ ਨੂੰ, ਲੱਖੇ ਸਿਧਾਣੇ ਨੂੰ, ਅੰਮ੍ਰਿਤਪਾਲ ਨੂੰ, ਸਾਰੇ ਬੰਦਿਆਂ ਨੂੰ, ਮਾਨ ਸਾਹਿਬ ਨੂੰ, ਸਿਮਰਨਜੀਤ ਮਾਨ ਨੂੰ, ਅਸੀਂ ਸਾਰਿਆਂ ਨੂੰ ਜਿਤਾ ਕੇ ਤੇ ਅਸੀਂ ਉਹਨਾਂ ਨੂੰ ਮਤਲਬ ਪਾਰਲੀਮੈਂਟ ਸਾਰੇ ਕਿਤੇ ਭੇਜਾਂਗੇ। ਐਮਐਲਏ ਵੀ ਉਠਾਵਾਂਗੇ ਬੰਦੇ, ਐਮਐਲਏ ਵੀ ਜਿਤਾਵਾਂਗੇ, ਐਮਪੀ ਵੀ ਜਿਤਾਵਾਂਗੇ। ਅਸੀਂ ਨਵੀਂ ਲਹਿਰ ਲਿਆਵਾਂਗੇ ਪੰਜਾਬ 'ਚ, ਜਿਹੜੀ ਸਾਡੇ ਕਿਸਾਨਾਂ ਪੱਖੀ ਹੋਊਗੀ, ਜਿਹੜੀ ਸਾਡੇ ਪੰਜਾਬ ਦੀ ਗੱਲ ਕਰੂਗੀ, ਪੰਜਾਬ ਦੇ ਪਾਣੀਆਂ ਦੀ ਗੱਲ ਕਰੂਗੀ, ਪੰਜਾਬ ਦੀ ਧਰਤੀ ਦੀ ਗੱਲ ਕਰੂ। ਅਸੀਂ ਉਹ ਸਰਕਾਰ ਬਣਾਵਾਂਗੇ। ਇਹ ਸਭ ਕਰਪਟ ਆ, ਇਹ ਸਭ ਰਲੇ ਮਿਲੇ ਆ।
ਇਹ ਨਹੀਂ ਲੱਗਦਾ ਤੁਹਾਨੂੰ ਵੀ ਜਥੇਬੰਦੀਆਂ ਨੂੰ ਚੁਣਾਵ ਲੜਨੇ ਚਾਹੀਦੇ?
ਜਨਾਬ ਨਹੀਂ, ਅਸੀਂ ਜੇ ਲੜੇ ਤਾਂ ਅਸੀਂ ਸਿਰਾ ਹੋ ਕੇ ਲੜਾਂਗੇ, ਅਸੀਂ ਫਤਿਹ ਕਰਾਂਗੇ। ਜਿੱਦਾਂ ਵੀ ਮਤਲਬ ਸਾਡੇ ਪੰਜਾਬ ਦੀ ਜਿਹੋ ਜਿਹੀ ਆਵਾਜ਼ ਹੋਊਗੀ, ਅਸੀਂ ਉਹੋ ਜਿਹੀ। ਹੁਣ ਖਾਲਸਾਈ ਆਵਾਜ਼ ਆ ਤਾਂ ਖਾਲਸਾਈ ਬੰਦੇ ਉੱਠੇ ਆ।
ਸਹੀ ਆਵਾਜ਼ ਹੈ ਤਾਂ ਖਾਲਸਾ ਹੀ ਬੰਦੇ ਉੱਠੇ। ਤਮਾਮ ਤਸਵੀਰਾਂ ਨੇ ਜਿੱਥੇ ਕਿ ਜੈ ਸਿੰਘ ਪਿੰਡ ਦੇ ਆ, ਬਠਿੰਡਾ ਦਿਹਾਤੀ ਦੀਆਂ ਨੇ, ਤਾਂ ਲਗਾਤਾਰ ਤਸਵੀਰਾਂ ਨੇ, ਤਾਂ ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ ਲਗਾਤਾਰ ਦੀਆਂ ਤਸਵੀਰਾਂ। ਇਹ ਤਸਵੀਰਾਂ ਜੈ ਸਿੰਘ ਵਾਲੇ ਤੋਂ, ਜਿੱਥੇ ਕਿਸਾਨ ਆਗੂ ਲਗਾਤਾਰ ਬੀਜੇਪੀ ਦਾ ਵਿਰੋਧ ਕਰ ਰਹੇ ਨੇ। ਤਮਾਮ ਬਣੇ ਰਹੋ Punjab Haryana live ਨਾਲ। Bureau report, Jai Singh ਵਾਲਾ।